ਰਾਜ ਕੁਮਾਰ ਜੀ।
ਕਾਹਦੇ ਲਈ ਇਕੱਠੇ ਹੋਏ ਕਿ ਪੈਸੇ ਦਿੱਤੇ ਨਹੀਂ ਰੈਲੀ 'ਚ ਜਾਣ ਲਈ?
ਰੈਲੀ ਦਾ ਪੈਸੇ ਨਹੀਂ ਦਿੱਤੇ ਜੀ।
ਇੱਕ ਇੱਕ ਬੰਦਾ, ਕਿੰਨੇ ਪੈਸੇ 'ਚ ਗੱਲ ਹੋਈ ਸੀ?
ਗੱਲ ਹੋਈ ਜੀ ਚਾਰ ਸੌ ਰੁਪਏ ਜੀ।
ਅੱਛਾ।
ਹਾਂਜੀ, ਸਵੇਰ ਤੇ ਗਏ ਸੀ ਜੀ, ਹੁਣ ਛੱਡਿਆ ਜੀ ਛੇ ਵਜੇ ਜੀ। ਸਾਨੂੰ ਕਹਿੰਦੇ ਕਹਿੰਦੇ ਉਰੇ ਖੜੋ ਕਿਲਾ ਚੌਂਕ ਚ, ਅਸੀਂ ਆਏ, ਸਾਨੂੰ ਤਿੰਨ ਘੰਟੇ ਹੋ ਗਏ ਖੜੇ ਨੂੰ ਜੀ।
ਹਾਂ, ਕਿੰਨੇ ਬੰਦੇ ਆ ਤੁਹਾਡੇ ਸਾਰੇ?
ਚਾਲੀ ਬੰਦੇ ਆ ਜੀ ਟੋਲੀ ਜੀ।
ਬਾਹੂ ਨਾ। ਅੱਛਾ, ਕੀ ਕਿੰਨੇ ਰੁਪਏ ਦਿਹਾੜੀ ਗੱਲ ਹੋਈ ਸੀ?
ਚਾਰ ਸੌ ਰੁਪਏ ਜੀ।
ਤੇ ਹੁਣ ਹੁਣ ਕੀ ਕਹਿੰਦੇ?
ਹੁਣ ਕਹਿੰਦੇ ਅਸੀਂ ਆ ਰਹੇ, ਤੁਸੀਂ
ਆਹ ਟੀ-ਸ਼ਰਟਾਂ ਦਿੱਤੀਆਂ ਸੀ, ਆਹ ਦਿਖਾਓ। ਅੱਛਾ, ਇਹ ਟੀ-ਸ਼ਰਟਾਂ ਦੇ ਦੀਆਂ ਉੱਥੇ ਬਸ। ਹਾਂ, ਮੈਂ ਤਾਂ ਇਹਦਾ ਗਰੀਬਾਂ ਨਾਲ ਧੱਕਾ ਹੈ ਸਵੇਰ ਦੀ। ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹੂੰ ਨਹੀਂ, ਹੁਣ ਤੁਸੀਂ ਉਰੇ ਪੈਸੇ ਲੈਣ ਨੂੰ ਖੜੇ ਆ ਤੇ ਹੁਣ ਕਹਿੰਦੇ ਕੀ ਕਹਿੰਦੇ?
ਹਾਂਜੀ ਹਾਂਜੀ, ਪੈਸੇ ਲੈਣ ਨੂੰ ਖੜੇ। ਹਾਂਜੀ, ਹੁਣ ਫੋਨ ਨਹੀਂ ਚੱਕ ਰਹੇ ਜੀ।
ਹੁਣ ਫੋਨ ਨਹੀਂ ਚੱਕ ਰਹੇ, ਕੀ ਕਹਿੰਦੇ? ਓਕੇ।
ਕਦੇ ਕਹਿੰਦੇ ਤੁਸੀਂ, ਹਾਂਜੀ ਸਾਨੂੰ,
ਪੰਜਾਹ ਪੰਜਾਹ ਦੇ ਕਰੀਬ ਬੰਦੇ ਸੀ, ਸੱਤ ਸੌ ਰੁਪਏ ਦਿਹਾੜੀ ਦੀ ਗੱਲ ਹੋਈ ਸੀ।
ਹਾਂਜੀ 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 ਹਾਂਜੀ।
ਹਾਂ,
ਨਹੀਂ ਜੀ, ਚਾਰ ਸੌ ਰੁਪਏ ਦੀ ਗਾੜੀ।
ਚਾਰ ਸੌ ਰੁਪਏ।
ਚਾਰ ਸੱਤ ਵੱਜ ਗਏ ਹੁਣ।
ਅਸੀਂ ਪੰਜ ਪੰਜ ਸੌ ਰੁਪਏ ਦੇਵਾਂਗੇ।
ਇੱਕ ਮਿੰਟ, ਕੀ ਕਿਉਂ ਕਰ? ਹਾਂਜੀ,
ਸੱਤ ਸੌ ਰੁਪਏ ਦਿਹਾੜੀ ਜਾ ਰਹੀ ਹੈ, ਦਿਹਾੜੀ ਭੰਨ ਕੇ ਗਏ ਆ। ਇਹ ਕਹਿੰਦੇ ਅਸੀਂ ਪੰਜ ਸੌ ਰੁਪਏ ਦਿਹਾੜੀ ਦੇ ਦੇਂਗੇ ਤੁਹਾਨੂੰ, ਰੋਟੀ
ਹਾਂ
ਚਾਰ ਵਜੇ ਤੱਕ ਜੀ,
ਪਾਣੀ ਤੁਹਾਨੂੰ ਨਾਲ ਦੇਵਾਂਗੇ। ਭੁੱਖੇ ਤਿਹਾਏ ਬੈਠੇ ਆ, ਕੋਈ ਰੋਟੀ ਪਾਣੀ ਨਹੀਂ, ਕੋਈ ਕੁਛ ਨਹੀਂ ਮਿਲਿਆ ਸਾਨੂੰ।
ਹਾਂ।
ਸਮਝੇ ਜੀ? ਕਹਿੰਦੇ ਚਾਰ ਵਜੇ ਤੁਹਾਨੂੰ ਛੱਡ ਦੇਂਗੇ।
ਚਾਰ ਵਜੇ ਤੱਕ ਤਾਂ ਛੱਡ ਦਾਂਗੇ।
ਛੇ ਵਜੇ ਛੇ
ਹੂੰ
ਹੁਣ ਦੇਖੋ।
ਵਜੇ ਉੱਥੇ ਵਿਹਲੇ ਹੋਏ ਆ, ਹੁਣ ਟਾਈਮ
ਬੰਦੇ ਸੀ, ਸੱਤ ਸੌ ਰੁਪਏ ਦਿਹਾੜੀ ਦੀ ਗੱਲ ਹੋਈ ਸੀ।
ਹਾਂਜੀ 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 ਹਾਂਜੀ।
ਹਾਂ,
ਹਾਂ, ਨਹੀਂ ਜੀ, ਚਾਰ ਸੌ ਰੁਪਏ ਦੀ ਗਾੜੀ।
ਸੱਤ ਸੌ ਰੁਪਏ
ਚਾਰ ਸੌ ਰੁਪਏ।
ਚਾਰ ਸੱਤ ਵੱਜ ਗਏ ਹੁਣ।
ਅਸੀਂ ਪੰਜ ਪੰਜ ਸੌ ਰੁਪਏ ਦੇਵਾਂਗੇ।
ਇੱਕ ਮਿੰਟ, ਕੀ ਕਿਉਂ ਕਰ? ਹਾਂਜੀ,
ਸੱਤ ਸੌ ਰੁਪਏ ਦਿਹਾੜੀ ਜਾ ਰਹੀ ਹੈ, ਦਿਹਾੜੀ ਭੰਨ ਕੇ ਗਏ ਆ। ਇਹ ਕਹਿੰਦੇ ਅਸੀਂ ਪੰਜ ਸੌ ਰੁਪਏ ਦਿਹਾੜੀ ਦੇ ਦੇਂਗੇ ਤੁਹਾਨੂੰ, ਰੋਟੀ
ਹਾਂ
ਚਾਰ ਵਜੇ ਤੱਕ ਜੀ,
ਪਾਣੀ ਤੁਹਾਨੂੰ ਨਾਲ ਦੇਵਾਂਗੇ। ਭੁੱਖੇ ਤਿਹਾਏ ਬੈਠੇ ਆ, ਕੋਈ ਰੋਟੀ ਪਾਣੀ ਨਹੀਂ, ਕੋਈ ਕੁਛ ਨਹੀਂ ਮਿਲਿਆ ਸਾਨੂੰ।
ਹਾਂ।
ਸਮਝੇ ਜੀ? ਕਹਿੰਦੇ ਚਾਰ ਵਜੇ ਤੁਹਾਨੂੰ ਛੱਡ ਦੇਂਗੇ।
ਚਾਰ ਵਜੇ ਤੱਕ ਤਾਂ ਛੱਡ ਦਾਂਗੇ।
ਛੇ ਵਜੇ ਛੇ
ਹੂੰ
ਹੁਣ ਦੇਖੋ
ਵਜੇ ਉੱਥੇ ਵਿਹਲੇ ਹੋਏ ਆ, ਹੁਣ ਟਾਈਮ ਦੇਖ ਲਓ ਕਿੰਨਾ।
ਇੱਕ।
ਹੂੰ ਹੂੰ ਓਕੇ। ਮਤਲਬ ਸਵੇਰੇ ਇਹ ਕਹਿ ਕੇ ਗਏ ਸੀ ਵੀ ਤੁਹਾਨੂੰ ਚਾਰ ਸੌ ਰੁਪਏ ਦੇਵਾਂਗੇ ਵੀ ਪਰ ਬੰਦੇ ਨੂੰ, ਹਜੇ ਤੱਕ ਕੋਈ ਨਹੀਂ ਆਇਆ।
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ ਆਇਆ।
ਮਤਲਬ
ਹੁਣ ਪਤਾ ਅੱਗੋਂ ਫੋਨ ਨਹੀਂ ਚੱਕ ਰਹੀ ਜੀ। ਅੱਗੋਂ ਜੇ ਫੋਨ ਚੱਕਦੇ ਆ, ਕਹਿੰਦੇ ਵੀ ਸਵੇਰੇ ਮਿਲਾਂਗੇ ਜੀ। ਹਾਂਜੀ, ਕੋਈ ਨੇੜੇ ਜਾਣ ਵਾਲਾ, ਕੋਈ ਦੂਰ ਜਾਣ ਵਾਲਾ ਜੀ। ਹਾਂਜੀ, ਕਿਸੇ ਕੋਲ ਕਿਰਾਇਆ ਵੀ ਨਹੀਂ ਹੈਗਾ ਜੀ।
ਹੂੰ
ਅੱਛਾ, ਦਿਹਾੜੀ ਭੰਨ
ਹਾਂਜੀ, ਗਰੀਬ ਬੰਦੇ ਆ ਜੀ, ਦਿਹਾੜੀ ਵਾਲੇ।
ਇਹ ਉਹ ਗਰੀਬ ਬੰਦੇ ਆ ਜਿਹੜੇ ਵਿਚਾਰੇ ਗਏ ਸੀ।
ਜਵਾਕ ਘਰਾਂ ਤੋਂ ਫੋਨ ਆ ਰਹੇ ਜੀ, ਘਰਾਂ ਦੇ ਜਵਾਕਾਂ ਦੇ ਫੋਨ ਆ ਰਹੇ ਜੀ। ਹਾਂਜੀ, ਮਾਹੌਲ ਖਰਾਬ ਆ ਜੀ।
ਹੂੰ ਹੂੰ
ਇੱਧਰ ਪੈਸੇ ਵੀ ਕੱਢ ਲਈਏ ਫੋਨ ਵੀ ਕੱਢ ਲਿਆ ਮੁਆਰ।
ਹਾਂਜੀ,
ਪੈਸੇ ਵੀ ਕੱਢ ਲਈਏ ਤੇ ਗਰੀਬਾਂ।
ਮਤਲਬ ਉੱਥੇ ਜਾ ਕੇ ਰੈਲੀ ਦੇ ਵਿੱਚ ਫੋਨ ਵੀ ਕੱਢ ਲਿਆ, ਪਰਸ ਵੀ।
ਹਾਂਜੀ, ਪੈਸੇ ਵੀ ਕੱਢ ਲਏ। ਹਾਂਜੀ ਹਾਂ, ਰੈਲੀ ਦਾ ਪੈਸੇ ਨਹੀਂ ਦਿੱਤੇ ਜੀ।
ਪੈਸੇ ਦਿੱਤੇ ਨਹੀਂ ਰੈਲੀ 'ਚ ਜਾਣ ਲਈ? ਇੱਕ ਇੱਕ ਬੰਦਾ, ਕਿੰਨੇ ਪੈਸੇ 'ਚ ਗੱਲ ਹੋਈ ਸੀ?
ਗੱਲ ਹੋਈ ਜੀ ਚਾਰ ਸੌ ਰੁਪਏ ਜੀ।
ਅੱਛਾ।
ਹਾਂਜੀ, ਸਵੇਰ ਤੇ ਗਏ ਸੀ ਜੀ, ਹੁਣ ਛੱਡਿਆ ਜੀ ਛੇ ਵਜੇ ਜੀ। ਸਾਨੂੰ ਕਹਿੰਦੇ ਕਹਿੰਦੇ ਉਰੇ ਖੜੋ ਕਿਲਾ ਚੌਂਕ ਚ, ਅਸੀਂ ਆਏ, ਸਾਨੂੰ ਤਿੰਨ ਘੰਟੇ ਹੋ ਗਏ ਖੜੇ ਨੂੰ ਜੀ।
ਹਾਂ, ਕਿੰਨੇ ਬੰਦੇ ਆ ਤੁਹਾਡੇ ਸਾਰੇ?
ਚਾਲੀ ਬੰਦੇ ਆ ਜੀ ਟੋਲੀ ਜੀ।
ਬਾਹੂ ਨਾ। ਅੱਛਾ, ਕੀ ਕਿੰਨੇ ਰੁਪਏ ਦਿਹਾੜੀ ਗੱਲ ਹੋਈ ਸੀ?
ਹਾਂਜੀ, ਚਾਰ ਸੌ ਰੁਪਏ ਜੀ।
ਤੇ ਹੁਣ ਹੁਣ ਕੀ ਕਹਿੰਦੇ?
ਹੁਣ ਕਹਿੰਦੇ ਅਸੀਂ ਆ ਰਹੇ, ਤੁਸੀਂ ਖੜੋ ਜੀ।
ਆਹ ਟੀ-ਸ਼ਰਟਾਂ ਦਿੱਤੀਆਂ ਸੀ, ਆਹ ਦਿਖਾਓ।
ਹਾਂਜੀ ਹਾਂਜੀ।
ਅੱਛਾ, ਇਹ ਟੀ-ਸ਼ਰਟਾਂ ਦੇ ਦੀਆਂ ਉੱਥੇ ਬਸ। ਹਾਂ, ਮੈਂ ਤਾਂ ਇਹਦਾ ਗਰੀਬਾਂ ਨਾਲ ਧੱਕਾ ਹੈ ਸਵੇਰ ਦੀ। ਹਾਂ,
ਰੋਟੀ ਪਾਣੀ ਵੀ ਨਹੀਂ ਖਾਇਆ।
ਬਿਲਕੁਲ ਬਿਲਕੁਲ ਬਿਲਕੁਲ।
ਪਾ ਕੇ ਦਿਖਾ ਦਿਓ, ਪਾ ਕੇ ਦਿਖਾ ਦਿਓ, ਉਹ ਪਾ ਲਿਓ।
ਹੂੰ। ਨਹੀਂ, ਹੁਣ ਤੁਸੀਂ ਉਰੇ ਪੈਸੇ ਲੈਣ ਨੂੰ ਖੜੇ ਆ ਤੇ ਹੁਣ ਕਹਿੰਦੇ ਕੀ ਕਹਿੰਦੇ?
ਹਾਂਜੀ ਹਾਂਜੀ, ਪੈਸੇ ਲੈਣ ਨੂੰ ਖੜੇ ਆ ਜੀ। ਹਾਂਜੀ, ਹੁਣ ਫੋਨ ਨਹੀਂ ਚੱਕ ਰਹੇ ਜੀ।
ਹੁਣ ਫੋਨ ਨਹੀਂ ਚੱਕ ਰਹੇ, ਕੀ ਕਹਿੰਦੇ? ਓਕੇ।
ਕਦੇ ਕਹਿੰਦੇ ਤੁਸੀਂ, ਹਾਂਜੀ ਸਾਨੂੰ,
ਪੰਜਾਹ ਪੰਜਾਹ ਦੇ ਕਰੀਬ ਬੰਦੇ ਸੀ, ਸੱਤ ਸੌ ਰੁਪਏ ਦਿਹਾੜੀ ਦੀ ਗੱਲ ਹੋਈ ਸੀ।
ਹਾਂਜੀ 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 ਹਾਂਜੀ।
ਹਾਂ,
ਹਾਂ, ਨਹੀਂ ਜੀ, ਚਾਰ ਸੌ ਰੁਪਏ ਦੀ ਗਾੜੀ, ਚਾਰ
ਸੱਤ ਸੌ ਰੁਪਏ
ਚਾਰ ਸੌ ਰੁਪਏ।
ਚਾਰ ਸੱਤ ਵੱਜ ਗਏ ਜੀ ਹੁਣ।
ਅਸੀਂ ਪੰਜ ਪੰਜ ਸੌ ਰੁਪਏ ਦੇਵਾਂਗੇ।
ਇੱਕ ਮਿੰਟ, ਕੀ ਕਿਉਂ ਕਰਕੇ? ਹਾਂਜੀ,
ਸੱਤ ਸੌ ਰੁਪਏ ਦਿਹਾੜੀ ਜਾ ਰਹੀ ਹੈ, ਦਿਹਾੜੀ ਭੰਨ ਕੇ ਗਏ ਆ। ਇਹ ਕਹਿੰਦੇ ਅਸੀਂ ਪੰਜ ਸੌ ਰੁਪਏ ਦਿਹਾੜੀ ਦੇ ਦੇਂਗੇ ਤੁਹਾਨੂੰ, ਰੋਟੀ
ਹਾਂ
ਚਾਰ ਵਜੇ ਤੱਕ ਜੀ,
ਪਾਣੀ ਤੁਹਾਨੂੰ ਨਾਲ ਦੇਵਾਂਗੇ। ਭੁੱਖੇ ਤੇ ਬੈਠੇ ਆ, ਕੋਈ ਰੋਟੀ ਪਾਣੀ ਨਹੀਂ, ਕੋਈ ਕੁਛ ਨਹੀਂ ਮਿਲਿਆ ਸਾਨੂੰ, ਸਮਝਿਆ ਜੀ?
ਹਾਂ।
ਕਹਿੰਦੇ ਚਾਰ ਵਜੇ ਤੁਹਾਨੂੰ ਛੱਡ ਦੇਂਗੇ।
ਚਾਰ ਵਜੇ ਤੱਕ ਤਾਂ ਛੱਡ ਦਾਂਗੇ।
ਛੇ ਵਜੇ ਛੇ
ਹੂੰ
ਹੁਣ ਦੇਖੋ,
ਵਜੇ ਉੱਥੇ ਵਿਹਲੇ ਹੋਏ ਆ, ਹੁਣ ਟਾਈਮ ਦੇਖ ਲਓ ਕਿੰਨਾ।
ਦੇਖ।
ਹੂੰ ਇੱਕ ਬੰਦਾ ਗੱਲ ਕਰੋ। ਓਕੇ, ਮਤਲਬ ਸਵੇਰੇ ਇਹ ਕਹਿ ਕੇ ਗਏ ਸੀ ਵੀ ਤੁਹਾਨੂੰ ਚਾਰ ਸੌ ਰੁਪਏ ਦੇਵਾਂਗੇ ਤੇ ਪਰ ਬੰਦੇ ਨੂੰ, ਹਜੇ ਤੱਕ ਕੋਈ ਨਹੀਂ ਆਇਆ।
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ ਆਇਆ।
ਮਤਲਬ
ਹੁਣ ਪਤਾ ਅੱਗੋਂ ਫੋਨ ਨਹੀਂ ਚੱਕ ਰਹੀ ਜੀ। ਅੱਗੋਂ ਜੇ ਫੋਨ ਚੱਕਦੇ ਆ, ਕਹਿੰਦੇ ਵੀ ਸਵੇਰੇ ਮਿਲਾਂਗੇ ਜੀ। ਹਾਂਜੀ, ਕੋਈ ਨੇੜੇ ਜਾਣ ਵਾਲਾ, ਕੋਈ ਦੂਰ ਜਾਣ ਵਾਲਾ ਜੀ। ਹਾਂਜੀ, ਕਿਸੇ ਕੋਲ ਕਿਰਾਇਆ ਵੀ ਨਹੀਂ ਹੈਗਾ ਜੀ।
ਹੂੰ।
ਅਸੀਂ ਤਾਂ ਦਿਹਾੜੀ ਭੰਨ।
ਹਾਂਜੀ, ਗਰੀਬ ਬੰਦੇ ਆ ਜੀ, ਦਿਹਾੜੀ ਵਾਲੇ।
ਇਹ ਉਹ ਗਰੀਬ ਬੰਦੇ ਆ ਜਿਹੜੇ ਵਿਚਾਰੇ ਗਏ ਸੀ।
ਜਵਾ- ਘਰਾਂ ਤੋਂ ਫੋਨ ਆ ਰਹੇ ਜੀ, ਘਰਾਂ ਦੇ ਜਵਾਕਾਂ ਦੇ ਫੋਨ ਆ ਰਹੇ ਜੀ। ਹਾਂਜੀ, ਮਾਹੌਲ ਖਰਾਬ ਆ ਜੀ।
ਹੂੰ ਹੂੰ।
ਮੇਰਾ ਤਾਂ ਖੂਨ ਵੀ ਕੱਢ ਲਿਆ ਜੀ, ਖੂਨ ਵੀ ਕੱਢ ਲਿਆ, ਮੁਆਰ
ਹਾਂਜੀ,
ਪੈਸੇ ਵੀ ਕੱਢ ਲਈਏ ਤੇ ਗਰੀਬਾਂ।
ਮਤਲਬ ਉੱਥੇ ਜਾ ਕੇ ਰੈਲੀ ਦੇ ਵਿੱਚ ਫੋਨ ਵੀ ਕੱਢ ਲਿਆ, ਪਰਸ ਵੀ।
ਪੈਸੇ ਵੀ ਕੱਢ ਲਏ, ਹਾਂਜੀ ਹਾਂ।